ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੇ ਦੋਸਤੋ, ਤੁਸੀਂ ਵੇਖ ਰਹੇ ਹੋ Drishti ਚੈਨਲ। ਮੈਂ ਗੁਰਮੀਤ ਸਿੰਘ ਭੱਟੀ ਐਡਵੋਕੇਟ ਤੁਹਾਡੀ ਸੇਵਾ ਵਿੱਚ ਹਾਜ਼ਰ ਹਾਂ। ਕੁਛ ਦਿਨ Drishti ਚੈਨਲ ਤੋਂ ਐਪੀਸੋਡ ਜਿਹੜੇ ਨੇ ਉਹ ਦਿੱਤੇ ਨਹੀਂ ਜਾ ਸਕੇ, ਕਿਉਂਕਿ ਮੇਰੀ ਤਬੀਅਤ ਬਹੁਤ ਜ਼ਿਆਦਾ ਖਰਾਬ ਸੀ। ਅੱਜ ਵੀ ਖਰਾਬ ਆ, ਨਾਲੀ ਲੱਗੀ ਹੋਈ ਆ। ਤੇ ਪਰ ਫਿਰ ਵੀ ਮੈਂ ਕਿਹਾ ਕਿ ਆਪਣੇ ਦਰਸ਼ਕਾਂ ਦੇ ਨਾਲ ਆਪਣੀ ਸਾਂਝ ਜਿਹੜੀ ਆ ਉਹ ਬਣਾਈ ਰੱਖਣੀ ਚਾਹੀਦੀ ਆ। ਜਦ ਤੱਕ ਜ਼ਿੰਦਗੀ ਹੈ, ਤਦ ਤੱਕ ਮੈਂ ਤੁਹਾਡੀ ਸੇਵਾ ਵਿੱਚ ਲੱਗਾ ਰਵਾਂਗਾ, ਤਾਂ ਕਿ ਆਪਾਂ ਆਪਣੇ ਦੇਸ਼ ਦੀ, ਰਾਸ਼ਟਰ ਦੀ, ਆਪਣੇ ਆਲੇ ਦੁਆਲੇ ਦੀ ਸੋਝੀ ਜਿਹੜੀ ਆ, ਜਿੰਨੀ ਕੁ ਵੀ ਹੋ ਸਕਦੀ ਆ, ਉਹ ਸਾਂਝੀ ਕਰ ਸਕੀਏ। ਅੱਜ ਦੀਆਂ ਅਖਬਾਰਾਂ ਦਾ ਖਾਸ ਕਰਕੇ ਵਿਸ਼ਾ ਜਿਹੜਾ ਬਹੁਤਾ ਰਿਹਾ ਹੈ, ਉਹ ਰਿਹਾ ਕਿ ਬਰਤਾਨੀਆ ਦੇ ਵਿੱਚ ਰਾਜ ਪਲਟੇ ਵਰਗੀ ਗੱਲ ਸਥਿਤੀ ਬਣੀ ਆ ਕਿ 14 ਸਾਲਾਂ ਬਾਅਦ ਲੇਬਰ ਪਾਰਟੀ ਨੇ ਜਾਂ ਫੇਰ ਜਿਹੜੀ ਆ ਆਪਣੀ ਜਿੱਤ ਹਾਸਲ ਕੀਤੀ ਆ। 650 ਸਾਂਸਦਾਂ ਦੀ ਪਾਰਲੀਮੈਂਟ ਦੇ ਵਿੱਚੋਂ ਉਹਨਾਂ ਨੇ ਆਪਣੇ 420 ਜਿਹੜੇ ਨੇ ਉਮੀਦਵਾਰ ਜਿਹੜੇ ਨੇ ਉਹ ਜਿਤਾਏ ਨੇ ਤੇ ਇਸ ਵੇਲੇ ਉਹਨਾਂ ਦੇ ਕੋਲ ਬਹੁਮਤ ਜਿਹੜਾ ਹੈ ਉਹ ਬਣ ਗਿਆ, ਜਦੋਂ ਕਿ ਬਹੁਮਤ ਵਾਸਤੇ 326 ਸਾਂਸਦ ਚਾਹੀਦੇ ਸੀਗੇ। ਇਸ ਕਰਕੇ ਉਹ ਆਪਣੀ ਜਿਹੜੀ ਸਰਕਾਰ ਆ ਬੜੀ ਵਧੀਆ ਤਰੀਕੇ ਨਾਲ ਚਲਾ ਸਕਦਾ। ਉਹਨਾਂ ਦੇ ਵੋਟਰਾਂ ਦਾ ਵੀ ਧੰਨਵਾਦ ਹੈ। ਸਭ ਤੋਂ ਵੱਡੀ ਗੱਲ ਜਿਹੜੀ ਆ ਉਹਦੇ ਵਿੱਚ ਇਹ ਹੈ ਕਿ ਮਤਲਬ 12 ਦੇ ਕਰੀਬ ਸਾਂਸਦ ਉਹ ਨੇ ਜਿਹੜੇ ਕਿ ਪੰਜਾਬ ਦੀ ਧਰਤੀ ਨਾਲ ਸਿੱਧੇ ਜਾਂ ਅਸਿੱਧੇ ਤੌਰ ਤੇ ਜੁੜੇ ਹੋਏ ਨੇ ਤੇ ਪੰਜਾਬ ਕਲਚਰ ਨੂੰ ਪ੍ਰਮੋਟ ਕਰ ਰਹੇ ਨੇ। ਇਹ ਬੜੀ ਖੁਸ਼ੀ ਦੀ ਗੱਲ ਹੈ ਕਿ ਵਿਦੇਸ਼ਾਂ ਦੇ ਵਿੱਚ ਅਮਰੀਕਾ, ਕੈਨੇਡਾ ਤੇ ਖਾਸ ਕਰਕੇ ਹੁਣ ਬ੍ਰਿਟੇਨ ਦੇ ਵਿੱਚ ਬਹੁਤ ਸਾਰੀਆਂ ਵੱਡੀਆਂ ਵੱਡੀਆਂ ਪੋਸਟਾਂ ਦੇ ਉੱਤੇ ਜਿਹੜੇ ਨੇ, ਇਹਨਾਂ ਕੈਬਨਟਾਂ ਦੇ ਮੰਤਰੀ ਰਹੇ ਨੇ, ਬੜੀ ਬੜੀ ਉੱਚ ਅਹੁਦਿਆਂ ਦੇ ਉੱਤੇ ਕੰਮ ਕਰ ਰਹੇ ਸਿੱਖ ਜਿਹੜੇ ਨੇ ਤੇ ਪੰਜਾਬੀ ਖਾਸ ਕਰਕੇ ਪੰਜਾਬ ਦਾ ਤੇ ਆਪਣੀ ਕੌਮ ਦਾ ਨਾਮ ਜਿਹੜਾ ਹੈ ਉੱਚਾ ਕਰ ਰਹੇ ਨੇ। ਬੜੀ ਅਜੀਬ ਗੱਲ ਹੈ ਕਿ ਬਾਦਸ਼ਾਹਾਂ ਦੇ ਦੇਸ਼ ਦੇ ਵਿੱਚ, ਕਿਉਂਕਿ ਬਰਤਾਨੀਆ ਦੇ ਵਿੱਚ ਮਹਾਰਾਜਾ ਦਾ ਰਾਜ ਹੈ, ਚਾਰਲਸ ਉੱਥੋਂ ਦੇ ਮਹਾਰਾਜਾ ਨੇ ਇਸ ਵੇਲੇ, ਫਿਰ ਵੀ ਲੋਕਤੰਤਰ ਨੇ, ਲੋਕਾਂ ਨੇ ਆਪਣੀ ਰਾਏ ਦੇ ਕੇ ਪਾਰਲੀਮੈਂਟ ਦੇ ਵਿੱਚ ਲੋਕਤੰਤਰ ਦਾ ਇੱਕ ਬਹੁਤ ਵਧੀਆ ਸਿਧਾਂਤ ਪੇਸ਼ ਕੀਤਾ ਹੈ। 200 ਸਾਲ ਤੋਂ ਬਾਅਦ ਹੈ ਕਿ ਲੇਬਰ ਪਾਰਟੀ ਨੂੰ ਇੰਨੀ ਤਗੜੀ ਜਿਹੜੀ ਆ ਜਿੱਤ ਜਿਹੜੀ ਵੱਡੀ ਹਾਸਲ ਹੋਈ ਹੈ।
ਇਸ ਕਰਕੇ ਮਤਲਬ ਅਜਿਹੇ ਦੇਸ਼ ਜਿੱਥੇ ਕਿ ਸਿਸਟਮ ਭਾਰਤੀ ਸਿਸਟਮ ਨਾਲੋਂ ਅਲੱਗ ਹੈ, ਭਾਰਤੀ ਸਿਸਟਮ ਦੇ ਵਿੱਚ ਲੋਕਤੰਤਰ ਭਾਰੂ ਹੈ, ਰਾਸ਼ਟਰਪਤੀ ਜਿਹੜਾ ਹੈ ਉਹ ਸਿਰਫ ਰਬੜ ਦੀ ਮੋਹਰ ਵਾਂਗ ਕੰਮ ਕਰਦਾ ਹੈ। ਬਾਹਰ ਦੇ ਦੇਸ਼ਾਂ ਦੇ ਵਿੱਚ ਜਿਹੜੇ ਰਾਸ਼ਟਰਪਤੀ ਨੇ ਉਹ ਇੱਕ ਬੜੀ ਤਗੜੀ ਪਾਵਰ ਰੱਖਦੇ ਨੇ, ਡਿਸੀਜਨ ਮੇਕਰ ਨੇ, ਡਿਸੀਜਨ ਖੁਦ ਕਰਦੇ ਨੇ, ਪਾਰਲੀਮੈਂਟ ਦੀ ਰਾਏ ਲੈਂਦੇ ਨੇ। ਪਰ ਭਾਰਤ ਵਰਗੇ ਦੇਸ਼ ਦੇ ਵਿੱਚ ਲੋਕਤੰਤਰ ਇੰਨਾ ਮਜ਼ਬੂਤ ਹੋਣ ਦੇ ਬਾਵਜੂਦ ਪਿਛਲੇ ਕਈ ਸਾਲਾਂ ਤੋਂ ਤਾਨਾਸ਼ਾਹੀ ਵਰਗਾ ਰਵੱਈਆ ਜਿਹੜਾ ਹੈ, ਡਿਕਟੇਟਰਸ਼ਿਪ ਵਰਗਾ ਰਵੱਈਆ ਜਿਹੜਾ ਉਹ ਚੱਲਦਾ ਰਿਹਾ ਹੈ। ਇਸ ਕਰਕੇ ਇਹ ਚਰਚਾ ਦਾ ਵਿਸ਼ਾ ਬਹੁਤ ਜ਼ਰੂਰੀ ਸੀ। ਦੂਸਰੀ ਗੱਲ ਇਹ ਹੈ ਕਿ ਪੰਜਾਬ ਭਾਰਤ ਦਾ ਹਿੱਸਾ ਹੈ। ਪੰਜਾਬ ਦੇ ਖਡੂਰ ਸਾਹਿਬ ਹਲਕੇ ਤੋਂ ਅੰਮ੍ਰਿਤਪਾਲ ਤੇ ਜੰਮੂ ਕਸ਼ਮੀਰ ਤੋਂ ਮਿਸਟਰ ਰਸ਼ੀਦ, ਜਿਹੜੇ ਇੰਜੀਨੀਅਰਸ ਨੇ, ਜਿਹੜੇ ਜੇਲ੍ਹਾਂ ਵਿੱਚ ਬੰਦ ਨੇ, ਉਹਨਾਂ ਨੇ ਆਪਣੇ ਸੰਵਿਧਾਨ ਦੇ ਪ੍ਰਤੀ ਵਫਾਦਾਰੀ ਨੂੰ ਸਾਹਮਣੇ ਰੱਖ ਕੇ ਸਹੁੰ ਖਾ ਲਈ ਆ ਪਾਰਲੀਮੈਂਟ ਦੇ ਮੈਂਬਰ ਦੇ ਤੌਰ ਤੇ। Drishti ਚੈਨਲ ਦੀ ਇਹ ਸੋਚ ਹੈ ਕਿ ਜਿਹੜੇ ਲੋਕ ਆਪਣੇ ਸੰਵਿਧਾਨ ਦੇ ਵਿੱਚ ਰਹਿ ਕੇ, ਸੰਵਿਧਾਨ ਨੂੰ ਮੰਨਦੇ ਹੋਏ, ਸੰਵਿਧਾਨ ਦੀਆਂ ਧਾਰਾਵਾਂ ਨੂੰ ਮੰਨਦੇ ਹੋਏ, ਸੰਵਿਧਾਨ ਦੇ ਹਰ ਪਹਿਲੂ ਨੂੰ ਮੰਨਦੇ ਹੋਏ ਆਪਣੇ ਅਧਿਕਾਰਾਂ ਦੀ ਗੱਲ ਕਰਦੇ ਨੇ, ਆਪਣੇ ਲੋਕਾਂ ਦੀ ਗੱਲ ਕਰਦੇ ਨੇ, ਉਹਨਾਂ ਬੰਦਿਆਂ ਦੇ ਉੱਤੇ NSA ਵਰਗਾ ਜਿਹੜਾ ਕਾਨੂੰਨ ਆ ਉਹ ਖਤਮ ਕਰ ਦੇਣਾ ਚਾਹੀਦਾ ਹੈ। ਤੇ ਜਿਵੇਂ ਇਹ ਦੋਵੇਂ ਪਾਰਲੀਮੈਂਟ ਦੇ ਮੈਂਬਰ ਸਹੁੰ ਚੁੱਕ ਚੁੱਕੇ ਨੇ, ਇਹਨਾਂ ਨੂੰ ਬਿਨਾਂ ਸ਼ਰਤ ਰਿਹਾ ਕਰਨਾ ਚਾਹੀਦਾ। ਹਾਂ, ਜੇ ਇਹਨਾਂ ਦੇ ਉੱਤੇ ਕੋਈ ਕ੍ਰਿਮੀਨਲ ਪਰਚੇ ਨੇ, ਉਹਨਾਂ ਦੀ ਪੈਰਵੀ ਕੀਤੀ ਜਾਵੇ, ਉਹਨਾਂ ਨੂੰ ਅਦਾਲਤਾਂ ਵਿੱਚ ਪੇਸ਼ ਕੀਤਾ ਜਾਵੇ। ਜੇ ਉਹਨਾਂ ਦੀ ਜ਼ਮਾਨਤ ਹੁੰਦੀ ਹੈ ਤਾਂ ਉਹਨਾਂ ਨੂੰ ਜ਼ਮਾਨਤ ਦੇ ਕੇ, ਇਹ ਮੀਸਾ ਵਰਗਾ ਕਾਨੂੰਨ ਹੈ NSA ਜਿਹੜਾ, ਇਹ ਦੇਸ਼ ਦੇ ਵਿੱਚ ਲੋਕਾਂ ਦੇ ਮਨੁੱਖੀ ਅਧਿਕਾਰਾਂ ਦੇ ਆਵਾਜ਼ ਨੂੰ, ਸੰਵਿਧਾਨਿਕ ਅਧਿਕਾਰਾਂ ਨੂੰ ਮੰਗਣ ਦੇ ਵਿੱਚ ਜੇ ਕੋਈ ਬੰਦਾ ਅੱਗੇ ਆਉਂਦਾ ਹੈ, ਉਹਦੇ ਤੇ ਇਹੋ ਜਿਹੇ ਜਿਹੜੇ ਨੈਸ਼ਨਲ ਸਿਕਿਉਰਿਟੀ ਐਕਟ ਵਰਗੇ ਨੇ, ਉਹਨਾਂ ਦੇ ਅਧੀਨ ਉਹਨਾਂ ਨੂੰ ਬੰਦ ਕਰਤਾ ਜਾਂਦਾ ਹੈ, ਜਿਹਦੀ ਕੋਈ ਸੁਣਵਾਈ ਨਹੀਂ। ਵੇਖਣ ਵਿੱਚ ਆਇਆ ਹੈ ਕਿ ਮਤਲਬ NSA ਦੀ ਜਿਹੜੀ ਰਿਪੋਰਟ ਆ, ਉਹ Drishti ਚੈਨਲ ਇਹ ਅਪੀਲ ਕਰਦਾ ਹੈ ਕਿ ਉਹ ਹਰ ਮਹੀਨੇ ਮਾਨਯੋਗ ਹਾਈ ਕੋਰਟ ਕੰਸਰਨ ਨੂੰ ਦਿੱਤੀ ਜਾਵੇ, ਉਹਦੇ 'ਚ ਵਿਚਾਰਿਆ ਜਾਵੇ ਕਿ ਇਹਦੀਆਂ ਕਿਹੜੀਆਂ ਗਤੀਵਿਧੀਆਂ ਨੇ ਜਿਨ੍ਹਾਂ ਦੇ ਕਰਕੇ ਕਿਹੜੇ-ਕਿਹੜੇ ਪਰਚੇ ਇਹਨਾਂ ਤੇ ਦਰਜ ਨੇ, ਕਿਹੜੇ-ਕਿਹੜੇ ਇਹਨਾਂ ਨੇ ਜੁਰਮ ਕੀਤੇ ਨੇ ਜਿਨ੍ਹਾਂ ਦੇ ਆਧਾਰ ਤੇ ਇਹਨਾਂ ਤੇ NSA ਲੱਗੀ ਹੈ।
ਇੱਕ ਆਵਾਜ਼ ਉਠਾਉਣਾ, ਆਪਣੇ ਹੱਕਾਂ ਦੀ ਮੰਗ ਕਰਨਾ, ਇਹ ਕੋਈ ਜੁਰਮ ਨਹੀਂ ਹੈ। ਇਹ ਵਿਚਾਰਧਾਰਾ ਹੈ, ਇਹ ਵਿਚਾਰਧਾਰਾ ਹੈ। ਵਿਚਾਰਧਾਰਾ ਦਾ ਕੋਈ ਇੱਕ ਦੂਸਰੇ ਨਾਲ ਸਹਿਮਤ ਹੋਣਾ ਕੋਈ ਜ਼ਰੂਰੀ ਨਹੀਂ। ਜਿਵੇਂ NDA ਤੇ ਇੰਡੀਆ ਦੀ ਵਿਚਾਰਧਾਰਾ ਆਪਸ ਵਿੱਚ ਨਹੀਂ ਰਲਦੀ, ਉਹਨਾਂ ਉੱਤੇ NSA ਥੋੜ੍ਹਾ ਲੱਗ ਜਾਏਗਾ। ਪਾਰਲੀਮੈਂਟ ਦੇ ਵਿੱਚ ਇੱਕ ਦੂਸਰੇ ਉੱਤੇ ਇਲਜ਼ਾਮ ਤਰਾਸ਼ੀ ਵੀ ਕਰਦੇ ਨੇ, ਇੱਕ ਦੂਜੇ ਦੇ ਕੰਮਾਂ ਦੀ ਪੜਚੋਲ ਕਰਦੇ ਨੇ, ਜਿੱਥੇ ਉਹਨਾਂ ਨੂੰ ਊਣਤਾਈਆਂ ਲੱਗਦੀਆਂ ਨੇ, ਉਹਨਾਂ ਨੂੰ ਸੁਧਾਰਨ ਦੀ ਕੋਸ਼ਿਸ਼ ਕਰਦੇ ਨੇ। ਇਸ ਕਰਕੇ ਇਹ ਉਹਨਾਂ ਦਾ ਅਧਿਕਾਰ ਹੈ। ਜੇ ਲੋਕ ਆਪਣੇ ਹੱਕਾਂ ਦੀ ਕੋਈ ਮੰਗ ਕਰਦੇ ਨੇ ਤੇ ਸਰਕਾਰਾਂ ਨੂੰ ਇਹ ਗੱਲ ਵੇਖਣੀ ਚਾਹੀਦੀ ਆ ਕਿ ਅਸੀਂ ਉਹਨਾਂ ਨੂੰ ਇਹ ਅਧਿਕਾਰ ਕਿਉਂ ਨਹੀਂ ਦੇ ਸਕੇ, ਕੀ ਉਹਨਾਂ ਦੇ ਅਧਿਕਾਰ ਜੈਨੂਅਨ ਸੀ ਜਾਂ ਨਹੀਂ। ਜੇ ਉਹ ਜੈਨੂਅਨ ਨਹੀਂ ਸੀ ਤੇ ਉਹਨਾਂ ਨੂੰ ਸਮਝਾਇਆ ਜਾ ਸਕਦਾ, ਟਾਲਿਆ ਜਾ ਸਕਦਾ, ਉਹਨਾਂ ਨਾਲ ਕਨਵਰਸੇਸ਼ਨ ਕੀਤੀ ਜਾ ਸਕਦੀ ਹੈ। ਤੇ ਜੇ ਉਹਨਾਂ ਦੇ ਹੱਕ ਕਾਨੂੰਨੀ ਨੇ, ਸੰਵਿਧਾਨਿਕ ਨੇ, ਤਾਂ ਉਹ ਉਹਨਾਂ ਨੂੰ ਦੇਣੇ ਚਾਹੀਦੇ ਨੇ। ਇਸ ਕਰਕੇ ਸਾਡੀ ਤਾਂ ਅਪੀਲ ਹੈ ਕਿ ਇਹਨਾਂ ਨੂੰ ਤੇ ਜਿਹੜੇ ਬੰਦੀ ਸਿੱਖ ਨੇ, ਜਿਨ੍ਹਾਂ ਨੇ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਲਈਆਂ ਨੇ, ਉਹਨਾਂ ਨੂੰ ਬਿਨਾਂ ਸ਼ਰਤ ਜਿਹੜਾ ਹੁਣ ਰਿਹਾ ਕਰ ਦੇਣਾ ਚਾਹੀਦਾ, ਤਾਂ ਕਿ ਇਹ ਦੋਵੇਂ ਪਾਰਲੀਮੈਂਟ ਦੇ ਮੈਂਬਰ ਆਪਣੇ ਆਪਣੇ ਹਲਕੇ ਦੀ ਨੁਮਾਇੰਦਗੀ ਜਿਹੜੀ ਆ, ਉਹ ਪਾਰਲੀਮੈਂਟ ਦੇ ਵਿੱਚ ਸਹੀ ਤਰੀਕੇ ਨਾਲ ਕਰ ਸਕਣ। ਦੂਸਰਾ ਜਿਹੜਾ ਚਰਚਾ ਹੈ, ਜਿਵੇਂ ਹਾਥਰਸ ਦੇ ਵਿੱਚ ਘਟਨਾ ਵਾਪਰੀ ਆ, ਇਹ ਘਟਨਾ ਕਿਸੇ ਵੀ ਧਾਰਮਿਕ ਸਥਾਨ ਤੇ, ਕਿਸੇ ਵੀ ਧਾਰਮਿਕ ਸਮਾਗਮ ਦੇ ਵਿੱਚ ਵਾਪਰ ਸਕਦੀ ਆ, ਕਿਉਂਕਿ ਜਿਹੜੇ ਤਰੀਕੇ ਦਾ ਰਸ਼ ਜਾਂ ਜਿਹੜੇ ਤਰੀਕੇ ਦਾ ਭੀੜ ਦਾ ਮਾਹੌਲ ਬਣਾਇਆ ਜਾ ਰਿਹਾ ਹੈ, ਉਹ ਕੋਈ ਵੀ ਨੁਕਸਾਨ ਕਰ ਸਕਦਾ ਕਿਸੇ ਵੇਲੇ। ਇੱਥੋਂ ਤੱਕ ਕਿ ਜਿਵੇਂ ਦਰਬਾਰ ਸਾਹਿਬ ਵਿੱਚ ਮੱਥਾ ਟੇਕਣ ਲੱਗਿਆਂ 2-2, 2.5-2.5, 3-3 ਘੰਟੇ ਬਜ਼ੁਰਗਾਂ ਨੂੰ ਖਲੋਣਾ ਪੈਂਦਾ ਹੈ, ਉਹਨਾਂ ਨੂੰ ਕੋਈ ਵੀ ਘਟਨਾ ਕਿਤੇ ਵਾਪਰ ਸਕਦੀ ਹੈ, ਕਿਤੇ ਸਾਹ ਦੀ ਕੋਈ ਪ੍ਰੋਬਲਮ ਆ ਸਕਦੀ ਹੈ, ਕਿਤੇ ਕੋਈ ਫਿਜ਼ੀਕਲੀ ਤੌਰ ਤੇ ਪ੍ਰੋਬਲਮ ਆ ਸਕਦੀ ਹੈ। ਤੇ ਇੰਨੇ ਰਸ਼ ਦੇ ਵਿੱਚ ਮੇਰੇ ਖਿਆਲ 'ਚ ਇੱਕ ਦੂਜੇ ਨਾਲ ਬਿਲਕੁਲ ਜੁੜ ਕੇ ਵੀ ਜਿਹੜੀ ਉਹ ਲਾਈਨ ਸਾਰੀ ਜਿਹੜੀ ਭਰੀ ਹੁੰਦੀ ਆ। ਇਹ ਘਟਨਾਵਾਂ ਕਿਤੇ ਵੀ ਹੋ ਸਕਦੀਆਂ, ਮੰਦਰਾਂ ਦੇ ਵਿੱਚ ਵੀ ਇਹੀ ਹਾਲ ਹੈ। ਫਿਰ ਗੁਰੂ ਘਰਾਂ ਦੇ ਵਿੱਚ ਲੰਗਰ ਵਰਤਾਉਣ ਸਮੇਂ, ਲੰਗਰ ਖਾਣ ਲੱਗਿਆਂ ਪਤਾ ਨਹੀਂ ਕੀ ਹੋ ਜਾਂਦਾ ਸਾਨੂੰ ਉੱਥੇ, ਮਤਲਬ ਧੱਕੜ ਮਧੱਕੜ ਮਾਰ ਕੇ ਅੰਦਰ, ਤੇ ਫਿਰ ਉੱਥੇ ਜਿਹੜੇ ਅੰਦਰ ਨੇ, ਅੰਦਰ ਜਿਹੜੇ ਬਰਤਨ ਨੇ, ਉਹਨਾਂ ਨੂੰ ਇਸ ਤਰੀਕੇ ਨਾਲ ਸੁੱਟਿਆ ਜਾਂਦਾ ਹੈ ਜਿਵੇਂ ਕਿ ਮਤਲਬ ਕੋਈ ਸਹਿਜ ਹੈ ਹੀ ਨਹੀਂ। ਇਸ ਕਰਕੇ ਜਿੱਥੇ ਵੀ ਦਰਸ਼ਨ ਦੀਦਾਰੇ ਕਰਨ ਜਾਂਦੇ ਹੋ, ਜਿੱਥੇ ਵੀ ਇੱਕ ਤੁਸੀਂ ਆਪਣੀ ਧਾਰਮਿਕ ਭਾਵਨਾਵਾਂ ਨੂੰ ਪ੍ਰਗਟ ਕਰਨਾ ਚਾਹੁੰਦੇ ਹੋ, ਉੱਥੇ ਇਸ ਤਰੀਕੇ ਨਾਲ ਜਾਓ, ਸਹਿਜ ਨਾਲ ਉਹ ਘੰਟਾ ਬਾਹਰ ਖਲੋ ਜਾਓ, ਬਾਹਰ ਖਲੋ ਕੇ ਹੌਲੀ ਹੌਲੀ ਜਾ ਕੇ ਤਰਤੀਬ ਨਾਲ ਇਹਨਾਂ ਦਰਸ਼ਨ ਮੇਲੇ ਕੀਤੇ ਜਾ ਸਕਦੇ ਨੇ। ਇਹ ਬੇਨਤੀ ਹੈ, ਅਪੀਲ ਹੈ। ਇਹ ਸ਼੍ਰੋਮਣੀ ਕਮੇਟੀ ਨੂੰ ਵੀ ਚਾਹੀਦਾ ਹੈ ਜਾਂ ਜਿੰਨੀਆਂ ਵੀ ਸਮਾਜਿਕ ਸੰਸਥਾਵਾਂ ਨੇ ਜਿਹੜੀਆਂ ਇਹਨਾਂ ਸਮਾਗਮ ਕਰਾਉਂਦੀਆਂ ਨੇ, ਉਹਨਾਂ ਨੂੰ ਚਾਹੀਦਾ ਕਿ ਐਸੇ ਪ੍ਰਬੰਧ ਕਰਨ। ਦੂਸਰੀ ਗੱਲ ਜਿਹੜੀ ਆ, ਅੱਜ ਸੰਤਵਾਦ, ਡੇਰਾਵਾਦ, ਮਸੰਦਵਾਦ ਜਿਹੜਾ ਹੈ ਦੁਬਾਰਾ ਫਿਰ ਬਹੁਤ ਬਹੁਤ ਭਾਰੂ ਆ। ਸਭ ਤੋਂ ਪਹਿਲੀ ਗੱਲ ਤੇ ਆ ਕਿ ਅਗਰ ਇਹ ਮਨੁੱਖ ਵਧੀਆ ਮਨੁੱਖ ਬਣੇ ਹੁੰਦੇ, ਜਰ ਜੋਰੂ ਤੇ ਜ਼ਮੀਨ ਤੋਂ ਪਾਸੇ ਹੁੰਦੇ, ਕੋਈ ਲਾਲਚ, ਲੋਭ, ਹੰਕਾਰ ਨਾ ਹੁੰਦਾ, ਤੇ ਦੁਨੀਆ ਦੇ ਸਾਰੇ ਸੁੱਖ ਭੋਗਣ ਦੇ ਬਾਵਜੂਦ ਇਹ ਸੰਤ ਬਣ ਕੇ ਕੀ ਪ੍ਰਚਾਰ ਕਰ ਲੈਣਗੇ? ਇਹਨਾਂ ਲੋਕਾਂ ਦੇ ਨਾਂ ਤੇ ਬੜੀ ਹੈਰਾਨੀ ਵਾਲੀ ਗੱਲ ਹੁੰਦੀ ਆ ਕਿ ਪੜ੍ਹੇ ਲਿਖੇ ਲੋਕ, ਇੱਥੋਂ ਤੱਕ ਕਿ ਬਹੁਤ ਸਾਰੇ ਜੱਜ ਸਾਹਿਬਾਨ ਨੇ, ਬੜੇ ਬੜੇ ਬਿਊਰੋਕਰੇਟਸ ਨੇ, ਅਫਸਰ ਨੇ, ਮੰਤਰੀ ਨੇ, ਸੰਤਰੀ ਨੇ, ਜਿਨ੍ਹਾਂ ਨੇ ਵੱਖਰੇ ਵੱਖਰੇ ਟੂਣੇ ਤਵੀਤ ਕਰਵਾਏ ਹੁੰਦੇ ਨੇ, ਕਈ ਤਰ੍ਹਾਂ ਦੀਆਂ ਮਾਲਾਂ ਪਾਈਆਂ ਹੁੰਦੀਆਂ, ਕਈ ਤਰ੍ਹਾਂ ਦੇ ਧਾਗੇ ਬੰਨ੍ਹੇ ਹੁੰਦੇ ਨੇ। ਮਤਲਬ ਤੇ ਕਿ ਆਪਣੀ ਇਹਦਾ ਮਤਲਬ ਜਿਸ ਸੰਵਿਧਾਨਿਕ ਪੋਸਟ ਦੇ ਉੱਤੇ ਤੁਹਾਨੂੰ ਬਹਾਇਆ ਗਿਆ ਹੈ, ਉਹਦੇ ਨਾਲ ਇਨਸਾਫ ਕੀ ਕਰੋਗੇ? ਜਿਨ੍ਹਾਂ ਬੰਦਿਆਂ ਦੇ ਨਾਂ ਤੇ ਤੁਸੀਂ ਇਹ ਕੰਮ ਕਰ ਰਹੇ ਹੋ, ਹੋਣਗੇ, ਉਹਨਾਂ ਦੇ ਕੋਲ ਤਾਕਤਾਂ ਹੋਣਗੀਆਂ, ਇਹਦੇ ਤੇ ਕੋਈ ਇਨਕਾਰ ਨਹੀਂ ਕੀਤਾ ਜਾ ਸਕਦਾ। ਪਰ ਉਹਨਾਂ ਦੀਆਂ ਤਾਕਤਾਂ ਉਹਨਾਂ ਦੇ ਆਪਣੇ ਵਾਸਤੇ ਨੇ, ਕਿਉਂਕਿ ਸਿਮਰਨ ਬੰਦਗੀ ਜਿਹੜੀ ਆ ਉਹ ਆਪਣੇ ਵਾਸਤੇ ਹੈ, ਆਪਣੇ ਨਿੱਜ ਨੂੰ ਸਵਾਰਨ ਵਾਸਤੇ ਹੈ, ਆਪਣੇ ਆਪ ਨੂੰ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਤੋਂ ਕੰਟਰੋਲ ਵਿੱਚ ਲਿਆਉਣ ਦੀ ਆ, ਜਰ ਜੋਰੂ ਜ਼ਮੀਨ ਤੋਂ, ਮਾਇਆ ਤੋਂ ਨਿਰਲੇਪ ਹੋਣ ਦੀ ਆ। ਤੇ ਇਹ ਤੇ ਸਾਰੇ ਦੇ ਸਾਰੇ ਅਰਬਾਂਪਤੀ ਹੋਈ ਜਾ ਰਹੇ ਨੇ, ਹਵਾਲਿਆਂ ਦੇ ਪੈਸੇ ਲੱਗ ਰਹੇ ਨੇ ਇਹਨਾਂ ਦੇ, ਸ਼ੇਅਰਾਂ ਦੇ ਵਿੱਚ ਇਹਨਾਂ ਦੇ ਪੈਸੇ ਲੱਗ ਰਹੇ ਨੇ। ਆਪਾਂ ਲੋਕਾਂ ਨੂੰ ਇਹ ਮਾਨਸਿਕ ਤੌਰ ਤੇ ਇੱਕ ਪਾਗਲਪਨ ਵਾਲੀ ਸਥਿਤੀ ਵਾਲੇ ਪਾਸੇ ਖੜ ਕੇ ਇੱਕ ਭੀੜ ਬਣਾਈ ਜਾਂਦੀ ਹੈ। ਅੱਜ ਕਿੱਡੀ ਅਜੀਬ ਗੱਲ ਹੈ ਕਿ ਬੱਚਿਆਂ ਨੂੰ ਵਿਦੇਸ਼ ਭੇਜਣ ਵਾਸਤੇ ਕਿਤੇ ਜਹਾਜ਼ ਚੜ੍ਹਾਏ ਜਾ ਰਹੇ ਨੇ, ਕਿਤੇ ਚੁਪਹਿਰੇ ਕੱਟੇ ਜਾ ਰਹੇ ਨੇ। ਆਸਥਾ ਦੇ ਵਿੱਚ ਕੋਈ ਫਰਕ ਨਹੀਂ, ਆਸਥਾ ਬਹੁਤ ਚੰਗੀ ਗੱਲ ਹੈ, ਵਿਸ਼ਵਾਸ ਰਹਿਣਾ ਚਾਹੀਦਾ। ਪਰ ਇਹ ਕਿਹੜਾ ਤਰੀਕਾ ਹੈ ਕਿ ਆਪਣੇ ਨਜਾਇਜ਼ ਜਾਇਜ਼ ਕੰਮ ਜਿਹੜੇ ਨੇ ਉਹਨਾਂ ਨੂੰ ਕਰਵਾਉਣ ਵਾਸਤੇ ਇੱਥੋਂ ਤੱਕ ਜਿਹੜੇ ਤਸਕਰ ਨੇ, ਨਸ਼ੇ ਵੇਚਣ ਵਾਲੇ ਨੇ, ਭ੍ਰਿਸ਼ਟਾਚਾਰ ਕਰਨ ਵਾਲੇ ਬੰਦੇ ਨੇ, ਉਹ ਜਾ ਕੇ ਸਭ ਤੋਂ ਜ਼ਿਆਦਾ ਸੰਤਾਂ ਦੇ, ਮਹਾਂਪੁਰਖਾਂ ਦੇ ਗੋਡਿਆਂ ਦੇ ਲਾਗੇ ਜਾਣ ਦੀ ਕੋਸ਼ਿਸ਼ ਕਰਦੇ ਨੇ, ਜਿਹਦੇ ਕਰਕੇ ਭੀੜਾਂ ਹੁੰਦੀਆਂ ਨੇ, ਟਕਰਾਅ ਹੁੰਦੇ ਨੇ।
VIP treatment ਲੈਣਾ ਚਾਹੁੰਦੇ ਨੇ। ਸਾਧਾਂ ਦੇ ਡੇਰੇ ਤੇ ਸੰਗਤ ਵਿੱਚ ਜਾ ਕੇ, ਗੁਰਦੁਆਰਿਆਂ ਦੇ ਵਿੱਚ ਜਾ ਕੇ ਵੀ VIP treatment ਚਾਹੁੰਦੇ ਨੇ। ਇਹਦੇ ਨਾਲ ਫਿਰ ਜਿਹੜਾ ਨਾ ਉਹ ਨਾ ਇੱਕ ਤਣਾਅ, ਮਾਨਸਿਕ ਤੌਰ ਤੇ ਤਣਾਅ ਪੈਦਾ ਹੁੰਦਾ ਹੈ ਕਿ ਉਹ ਬੰਦੇ, ਜਿਹੜੇ ਬੰਦੇ ਭ੍ਰਿਸ਼ਟਾਚਾਰ ਨਾਲ ਜਾਂ ਗਲਤ ਨੈਤਿਕ ਅਨੈਤਿਕ ਤਰੀਕਿਆਂ ਨਾਲ ਕਮਾਈ ਕਰਨ ਵਾਲੇ ਪਾਸੇ ਲੱਗੇ ਨੇ, ਉਹ ਬੰਦੇ ਜਦੋਂ ਇਹਨਾਂ ਲੋਕਾਂ ਦਾ ਆਸ਼ੀਰਵਾਦ ਲੈਣਗੇ ਤੇ ਇਹਨਾਂ ਦੇ ਡੇਰਿਆਂ ਦੇ ਉੱਤੇ ਚੜ੍ਹਾਵੇ ਚੜ੍ਹਾਉਣਗੇ, ਤਾਂ ਇਹ ਜਿਹੜਾ ਸਿਸਟਮ ਹੈ, ਇਹ ਵਿਗੜਦਾ ਜਾਵੇਗਾ ਹੌਲੀ ਹੌਲੀ। ਇਹ ਚਲੋ ਕੋਈ Drishti ਚੈਨਲ ਦਾ ਇਹ ਵਿਸ਼ਾ ਨਹੀਂ। Drishti ਚੈਨਲ ਦਾ ਤੇ ਪਰਪਸ ਹੈ ਕਿ ਜਾਗਰੂਕ ਕਰਨਾ। ਆਪਣੀ ਕ੍ਰਿਕਟ ਦੀ ਟੀਮ ਨੇ ਬੜਾ ਵਧੀਆ ਰੋਲ ਅਦਾ ਕੀਤਾ, ਜਿੱਤ ਹਾਸਲ ਕੀਤੀ ਹੈ, ਮੁਬਾਰਕਾਂ ਦੇ ਹੱਕਦਾਰ ਨੇ। ਦੂਸਰੀ ਗੱਲ ਜਿਹੜੀ ਹੈ ਕਿ ਸਭ ਤੋਂ ਵੱਡੀ ਗੱਲ ਹੈ ਕਿ ਜਿਹੜੀ ਪੰਜਾਬ ਵਰਗੀ ਸਥਿਤੀ ਦੇ ਵਿੱਚ, ਜਿੱਥੇ ਕਿ ਲੋਕਾਂ ਦਾ ਭਾਈਚਾਰਾ ਦੁਨੀਆ ਦੇ ਵਿੱਚ ਮੰਨਿਆ ਹੋਇਆ ਸੀ, ਚਾਹੇ ਹਿੰਦੂ ਸੀ, ਚਾਹੇ ਮੁਸਲਮਾਨ ਸੀ, ਚਾਹੇ ਸਿੱਖ ਸੀ, ਚਾਹੇ ਈਸਾਈ ਸੀ, ਚਾਹੇ ਕੋਈ ਵੀ ਸੀ, ਇੱਕ ਖਿੱਚੋਤਾਣ ਚੱਲ ਪਈ ਹੈ, ਇੱਕ ਦੂਸਰੇ ਦੇ ਧਰਮਾਂ ਦੇ ਵਿੱਚ ਦਖਲ ਦੇਣਾ, ਇੱਕ ਦੂਜੇ ਦੇ ਕੰਮਾਂ ਦੇ ਵਿੱਚ ਟਕਰਾਅ ਪੈਦਾ ਕਰਨਾ, ਤਣਾਅ ਪੈਦਾ ਕਰਨੀ, ਨਫ਼ਰਤ ਪੈਦਾ ਕਰਨੀ, ਗੁਰੂ ਸਾਹਿਬ ਦੇ, ਗੁਰੂ ਗ੍ਰੰਥ ਸਾਹਿਬ ਜੀ ਦੇ ਜਾਂ ਗੁਟਕਿਆਂ ਦੇ ਬੇਅਦਬੀ ਕਰਨੀ, ਦੂਸਰੀਆਂ ਕਿਤਾਬ ਜਿਹੜੀਆਂ ਪਵਿੱਤਰ ਕਿਤਾਬਾਂ ਨੇ ਉਹਨਾਂ ਦੀ ਬੇਇੱਜ਼ਤੀ ਕਰਨੀ, ਮੰਦਰਾਂ ਦੇ, ਇਹ ਕੋਈ ਇੱਕ ਨਾ ਪਾਗਲਪਨ ਦੀ ਸਥਿਤੀ ਨਹੀਂ ਹੈ, ਇਹ ਇੱਕ ਸਾਜ਼ਿਸ਼ ਹੈ ਜਿਹਦੇ ਤੋਂ ਸਾਨੂੰ ਲੋਕਾਂ ਨੂੰ ਸਾਰਿਆਂ ਨੂੰ ਸੁਚੇਤ ਰਹਿਣ ਦੀ ਲੋੜ ਹੈ, ਤਾਂ ਕਿ ਅਸੀਂ ਇਸ ਭਗਦੜ ਦੇ ਮਾਹੌਲ ਦੇ ਵਿੱਚੋਂ ਆਪਣੇ ਆਪ ਨੂੰ ਬਚਾ ਸਕੀਏ। ਹੁਣ ਬਰਤਾਨੀਆ ਦੇ ਵਿੱਚ ਸੂਨਕ ਭਾਰਤੀ ਮੂਲ ਦਾ ਬੰਦਾ, ਵਿਅਕਤੀ ਸੀ, ਪਰ ਉਹ ਵੀ ਮਤਲਬ ਭਾਰਤੀ ਮੂਲ ਦਾ ਹੋਣ ਕਰਕੇ ਇੱਥੋਂ ਦੇ ਸਾਧੂਆਂ, ਸੰਤਾਂ, ਡੇਰਿਆਂ, ਗੁਰਦੁਆਰਿਆਂ, ਮੰਦਰਾਂ ਤੋਂ ਆਸ਼ੀਰਵਾਦ ਲੈਣ ਲਈ ਤੇ ਲੋਕਾਂ ਨੂੰ ਪ੍ਰਭਾਵਿਤ ਕਰਨ ਲਈ, ਲੋਕਾਂ ਨੂੰ ਵੋਟਾਂ ਖਵਾਉਣ ਲਈ ਇੱਧਰੋਂ ਉਹ ਯਤਨ ਕਰਦਾ ਹੈ। ਆਪਣੇ ਦੇਸ਼ ਦਾ ਤੁਹਾਡਾ ਸਿਸਟਮ ਹੈ ਇੱਕ, ਤੁਸੀਂ ਉਸ ਸਿਸਟਮ ਦੇ ਮੁਤਾਬਕ ਉਹਦੀ ਡਿਵੈਲਪਮੈਂਟ ਕਰੋ। ਜੇ ਲੋਕਾਂ ਨੇ ਨਕਾਰਿਆ ਤੇ ਇਹਦਾ ਮਤਲਬ ਲੋਕਾਂ ਦੀਆਂ ਇੱਛਾਵਾਂ ਦੇ ਮੁਤਾਬਕ ਉਹ ਕੰਮ ਨਹੀਂ ਕਰ ਸਕਿਆ, ਭਾਵੇਂ ਉਹ ਭਾਰਤੀ ਮੂਲ ਦਾ ਸੀਗਾ, ਸਾਨੂੰ ਅਫਸੋਸ ਵੀ ਹੈ ਉਹਦੇ ਹਾਰਨ ਦਾ, ਪਰ ਆਪ ਤੇ ਉਹ ਜਿੱਤ ਗਿਆ। ਇਸ ਕਰਕੇ ਐਸੀ ਸਥਿਤੀ ਤੋਂ ਬਚਣ ਦੀ ਲੋੜ ਹੈ, ਜਿਵੇਂ ਕਿ ਸਾਡੇ ਵੀ ਮੋਹਤਬਰ ਬੰਦੇ ਨੇ ਜਿਹੜੇ ਜਾ ਕੇ ਅਮਰੀਕਾ ਦੀਆਂ ਇਲੈਕਸ਼ਨਾਂ ਦੇ ਵਿੱਚ ਜਾ ਕੇ ਨਾਅਰੇ ਲਾਉਂਦੇ ਰਹੇ। ਇਹ ਕੋਈ ਵਧੀਆ ਖੇਡ ਨਹੀਂ ਹੈ। ਜਿਹੜੇ NRI ਨੇ ਉਹਨਾਂ ਨੂੰ ਜਾ ਕੇ ਪ੍ਰਭਾਵਿਤ ਕਰਨਾ ਕਿ ਆਪਣੇ ਰਿਸ਼ਤੇਦਾਰਾਂ ਨੂੰ, ਆਪਣੇ ਭੈਣ ਭਰਾਵਾਂ ਨੂੰ ਵੋਟਾਂ ਖਵਾਓ ਸਾਨੂੰ, ਇਹ ਕੋਈ ਸਿਸਟਮ ਵਧੀਆ ਨਹੀਂ। ਹਾਂ, ਤੁਸੀਂ ਆਪਣੇ ਸਿਸਟਮ ਨੂੰ ਇੰਨਾ ਕੁ ਵਧੀਆ ਕਰ ਦਿਓ, ਇੰਨਾ ਕੁ ਪਾਰਦਰਸ਼ੀ ਕਰ ਦਿਓ, ਇੱਕ ਜ਼ਿੰਮੇਵਾਰ ਕਰ ਦਿਓ, ਜਵਾਬਦੇਹ ਬਣਾਓ ਆਪਣੇ ਆਪ ਨੂੰ, ਤੁਹਾਡੀ ਸੁਹਿਰਦਤਾ, ਤੁਹਾਡੀ ਇਮਾਨਦਾਰੀ, ਲੋਕ ਤੁਹਾਨੂੰ ਆਪ ਹੱਥਾਂ ਤੇ ਚੁੱਕਣਗੇ।
ਜੇ ਬਾਹਰ ਦੇ ਦੇਸ਼ਾਂ ਦੇ ਰਾਸ਼ਟਰਪਤੀ, ਮੰਤਰੀ, ਸੰਤਰੀ, ਜਰਨੈਲ ਜਿਹੜੇ ਨੇ, ਉਹ ਆਪ ਸਬਜ਼ੀਆਂ ਖਰੀਦਦੇ ਫਿਰਦੇ ਨੇ, ਉਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਆ ਰਹੀ, ਤੇ ਤੁਹਾਨੂੰ ਕਿਉਂ ਪ੍ਰੋਬਲਮ ਆ ਰਹੀ ਹੈ ਹਿੰਦੁਸਤਾਨੀਆਂ ਨੂੰ? ਉਨੀ ਪੁਲਿਸ, ਉਨੀ ਸਿਕਿਉਰਿਟੀ।